ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਮੈਂ ਹਰਕੰਵਲ ਸਿੱਧੂ, ਤੁਹਾਡੇ ਲਈ ਜਿਹੜੀ ਹਫਤਾਵਾਰੀ ਰਿਪੋਰਟ ਆ ਉਹ ਅਸੀਂ ਲੈ ਕੇ ਹਾਜ਼ਰ ਹਾਂ। ਅ, ਜਿਹੜੀ ਇਹਦੇ ਵਿੱਚ ਨਾ ਆਪਾਂ ਹੁਣ ਜਿਵੇਂ ਬਹੁਤ ਜ਼ਿਆਦਾ ਬਾਇਰ ਤੇ ਸੈਲਰ ਨੇ ਜਿਹੜੇ ਡਿਸਾਈਡ ਨਹੀਂ ਕਰ ਪਾ ਰਹੇ ਰਾਈਟ now ਕਿ ਮਾਰਕੀਟ ਆ ਜਿਹੜੀ ਉਹ ਸ਼ਿਫਟ ਹੋਣੀ ਸ਼ੁਰੂ ਹੋ ਗਈ ਆ, ਵੀ ਅਸੀਂ ਹੁਣੇ ਕੋਈ ਅ, ਜਿਹੜਾ ਮਤਲਬ ਕਿ ਅ, ਘਰ ਵੇਚਣ ਦਾ ਜਾਂ ਖਰੀਦਣ ਦਾ ਜਿਹੜਾ ਤੁਸੀਂ ਫੈਸਲਾ ਉਹ ਨਹੀਂ ਲੈ ਪਾ ਰਹੇ ਹੋਵੋਗੇ। ਤਾਂ ਉਹਦੇ ਵਾਸਤੇ ਮੈਂ ਕੁਝ ਕੁ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸਦਾ ਵੀ ਹਾਂ ਮਾਰਕੀਟ ਦੇ ਬਾਰੇ ਵੀ, ਤੇ ਜਿਹੜੀਆਂ ਹੋ ਸਕਦਾ ਤੁਹਾਨੂੰ ਅ, ਤੁਹਾਡੇ ਫੈਸਲੇ ਤੋਂ ਲੈਣ ਲਈ ਤੁਹਾਡੀ ਅ, ਕਿਸੇ ਤਰ੍ਹਾਂ ਦੀ ਵੀ ਜਿਹੜੀ ਮਦਦ ਆ ਉਹ ਜ਼ਰੂਰ ਹੋਵੇ। ਤੇ ਉਹਦੇ ਚ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਹੈ ਕਿ ਵੀ ਸਾਨੂੰ ਇਹ ਤਾਂ ਪਤਾ ਵਾ ਵੀ ਅੱਜ ਦੀ ਤਰੀਕ ਦੇ ਵਿੱਚ ਇਨਵੈਂਟੋਰੀ ਹੈ ਜਿਹੜੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੀ ਆ, ਕਾਫੀ ਜ਼ਿਆਦਾ ਸਿਗਨੀਫੀਕੈਂਟ ਫਰਕ ਪੈ ਗਿਆ ਅੱਗੇ ਨਾਲੋਂ, ਤੇ ਪ੍ਰਾਈਸਸ ਨੇ ਘਰਾਂ ਦੀਆਂ ਜਿਹੜੀਆਂ ਉਹ ਵੀ ਸ਼ਿਫਟ ਹੋ ਰਹੀਆਂ ਨੇ। ਪਰ ਜਿਹੜੀ ਸ਼ੋ- ਜਿਹੜੀਆਂ ਜ਼ਿਆਦਾਤਰ ਅਫੋਰਡੇਬਲ ਪ੍ਰਾਪਰਟੀਆਂ ਨੇ ਉਹ ਤਾਂ ਹਲੇ ਵੀ ਕਾਫੀ ਸਟਰਗਲ ਹੈਗੀ ਆ ਉਹਨਾਂ ਨੂੰ ਖਰੀਦਣ ਵਾਸਤੇ, ਉਹ ਮਿਲਦੀਆਂ ਨਹੀਂ ਹੁੰਦੀਆਂ। ਤੇ ਅ, ਰਹੀ ਗੱਲ ਜਿਵੇਂ ਹੁਣ ਆਪਾਂ ਨੂੰ ਇਹ ਵੀ ਪਤਾ ਵਾ ਕਿ ਜਿਹੜੇ ਇੰਟਰਸਟ ਰੇਟ ਨੇ ਉਹ ਥੱਲੇ ਨੂੰ ਆ ਰਹੇ ਨੇ, ਤੇ ਜਿਵੇਂ ਹੁਣ ਅ, ਆਉਣ ਵਾਲੇ ਜਿਹੜੀਆਂ ਦੋ ਹਲੇ ਹੋਰ ਅਨਾਉਂਸਮੈਂਟਸ ਪਈਆਂ ਨੇ ਬੈਂਕ ਆਫ ਕੈਨੇਡਾ ਦੀਆਂ ਇਸ ਸਾਲ ਦੀਆਂ, ਤੇ ਉਹਨਾਂ ਦੇ ਵਿੱਚ ਵੀ ਉਮੀਦ ਕੀਤੀ ਜਾਂਦੀ ਹੈ ਕਿ ਜਿਹੜੀ ਬੈਂਕ ਆਫ ਕੈਨੇਡਾ ਉਹ ਇੰਟਰਸਟ ਰੇਟ ਘਟਾਊਗੀ। ਤੇ C I B C ਦੇ ਵੀ ਤੇ ਹੋਰ ਵੀ ਇਕਨੋਮਿਸਟ ਹੈਗੇ ਨੇ ਜਿਹੜੇ ਇਸ ਚੀਜ਼ ਨੂੰ ਅ, ਕਹਿ ਰਹੇ ਨੇ ਕਿ ਭਵਿੱਖ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ C I ਜਿਹੜੀ ਬੈਂਕ ਆਫ ਕੈਨੇਡਾ ਵਾ ਉਹ ਹੋ ਸਕਦਾ ਅ, ਅੱਧੇ ਪਰਸੈਂਟ ਤੱਕ ਵੀ ਆਪਣੇ ਜਿਹੜਾ ਇੰਟਰਸਟ ਰੇਟ ਆ ਸਿੱਧਾ ਹੀ ਘਟਾ ਦੇਵੇ, ਕਿਉਂਕਿ ਇੱਕ ਤੇ ਇਕਨੋਮੀ ਵੀ ਅ, ਕਾਫੀ ਹੱਦ ਤੱਕ ਸਲੋ ਹੋ ਰਹੀ ਆ ਤੇ ਦੂਜੀ ਆ ਜਿਹੜੀ ਜੌਬ ਮਾਰਕੀਟ ਵੀ ਉਨੀ ਤੇਜ਼ ਨਹੀਂ ਹੈਗੀ। ਉਹਦੇ ਕਰਕੇ ਹੋ ਸਕਦਾ ਉਹ ਜਿਹੜਾ ਇਹ ਫੈਸਲਾ ਲੈ ਲੈਣ। ਤੇ ਇੱਕ ਇਹਦੇ ਨਾਲ ਇੱਕ ਅ, ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਕਿ ਜਿਹੜੀ ਰੀਅਲ ਅਸਟੇਟ ਹੁੰਦੀ ਆ ਇਹ ਇੱਕ ਬੜੀ ਪਲੈਨਿੰਗ ਵਾਲੀ ਚੀਜ਼ ਆ। ਪਲੈਨਿੰਗ ਦੇ ਨਾਲ ਅਗਰ ਤੁਸੀਂ ਇਹਨੂੰ ਕਰਦੇ ਹੋ ਤਾਂ ਉਹਦੇ ਨਾਲ ਤੁਹਾਨੂੰ ਕੋਈ ਬਹੁਤਾ ਪ੍ਰੋਬਲਮ ਨਹੀਂ ਆਉਂਦੀ। ਜਦੋਂ ਵੀ ਤੁਸੀਂ ਕਿਸੇ ਐਕਸਪੀਰੀਅੰਸ ਰੀਅਲਟਰ ਦੇ ਨਾਲ ਕਰਦੇ ਹੋ ਕੰਮ, ਤਾਂ ਉਹਦੇ ਨਾਲ ਤੁਹਾਨੂੰ ਇਹ ਪਤਾ ਲੱਗ ਜਾਂਦਾ ਕਿ ਅਸੀਂ ਜਿਹੜਾ ਫੈਸਲਾ ਅੱਜ ਲੈ ਰਹੇ ਹਾਂ ਇਹਦਾ ਕੀ ਸਾਨੂੰ ਅ, ਫਾਇਦਾ ਹੈ ਤੇ ਕੀ ਨਹੀਂ ਅ, ਫਾਇਦਾ। ਤੇ ਅ, ਦੂਜੀ ਗੱਲ ਆ ਜਿਹੜੀ ਰੀਅਲ ਅਸਟੇਟ ਮਾਰਕੀਟ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਇਨਵੈਸਟਰਾਂ ਦੀ ਵੀ ਘਾਟ ਹੋਣ ਕਰਕੇ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਹੁਣ ਉਨੀਆਂ ਅੱਗੇ ਵਾਂਗੂ ਮੂਵ ਛੇਤੀ ਨਹੀਂ ਹੋ ਰਹੀਆਂ। ਉਹਦੇ ਚ ਅ, ਜਿਹੜੀ ਆਪਣੇ ਰੈਂਟਲ ਮਾਰਕੀਟ ਆ ਜਿਹੜੀ ਕੈਲਗਰੀ ਦੇ ਵਿੱਚ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਅ, ਜਿਹੜਾ ਇੰਟਰਸਟ ਰੇਟ ਆ ਨਾ ਸੌਰੀ ਜਿਹੜਾ ਰੈਂਟਲ ਰੇਟ ਆ ਉਹ ਥੱਲੇ ਆਇਆ ਵਾ। ਤੁਹਾਨੂੰ ਯਾਦ ਹੋਣਾ ਸਾਰਿਆਂ ਨੂੰ ਵੀ ਮਈ ਦੇ ਵਿੱਚ ਇੱਕ ਬੜੀ ਵੱਡੀ ਖਬਰ ਆਈ ਸੀ ਕਿ ਕਿਸੇ ਨੇ ਰੈਂਟਲ ਪ੍ਰਾਪਰਟੀ ਪਾਈ ਤੇ ਉਹਨਾਂ ਕੋਲੇ ਨੌਂ ਸੌ ਐਪਲੀਕੇਸ਼ਨਾਂ ਚਲੀਆਂ ਗਈਆਂ। ਪਰ ਹੁਣ ਜਿਉਂ-ਜਿਉਂ ਨਵੀਆਂ ਪ੍ਰਾਪਰਟੀਆਂ ਮਾਰਕੀਟ ਦੇ ਵਿੱਚ ਆ ਰਹੀਆਂ ਨੇ, ਰੈਂਟਲ ਵੀ ਆ ਰਹੀਆਂ ਨੇ, ਅਪਾਰਟਮੈਂਟਾਂ ਵੀ ਆ ਰਹੀਆਂ ਨੇ, ਤਾਂ ਹੁਣ ਜਿਹੜੀ ਰੈਂਟਲ ਮਾਰਕੀਟ ਵੀ ਉਹ ਇੰਨੀ ਸਟਰੋਂਗ ਨਹੀਂ ਰਹੀ ਤੇ ਜਿਹੜਾ ਰੈਂਟ ਆ ਉਹ ਪਹਿਲੀ ਵਾਰੀ ਪਿਛਲੇ ਅ, ਫਰਵਰੀ ਇੱਕ ਦੋ ਹਜ਼ਾਰ ਇੱਕੀ ਤੋਂ ਬਾਅਦ ਪਹਿਲੀ ਵਾਰੀ ਉਹ ਥੱਲੇ ਆਇਆ ਵਾ। ਤੇ ਉਹ ਜਦੋਂ ਜਿਉਂ-ਜਿਉਂ ਰੈਂਟਲ ਮਾਰਕੀਟ ਆ ਜਿਹੜੀ ਉਹ ਵੀ ਵੀਕ ਹੁੰਦੀ ਜਾਂਦੀ ਹੈ ਤਾਂ ਨਾਲ ਦੀ ਨਾਲ ਰੀਅਲ ਅਸਟੇਟ ਆ ਜਿਹੜੀ ਮਾਰਕੀਟ ਉਹ ਵੀ ਥੋੜੀ ਜਿਹੀ ਥੱਲੇ ਨੂੰ ਆਉਣ ਲੱਗ ਜਾਂਦੀ ਆ।
ਤੇ ਪਰ ਜਿਉਂ-ਜਿਉਂ ਹੁਣ ਇੰਟਰਸਟ ਰੇਟਾਂ ਨੇ ਘਟਣਾ ਅ, ਜਿਹੜੇ ਆਉਣ ਵਾਲੇ ਫਿਊਚਰ ਦੇ ਵਿੱਚ, ਇਹ ਤਾਂ ਐਕਸਪੈਕਟ ਨਹੀਂ ਕੀਤਾ ਜਾਂਦਾ ਕਿ ਮਾਰਕੀਟ ਬਹੁਤ ਜ਼ਿਆਦਾ ਹੌਟ ਹੋ ਜੂਗੀ। ਪਰ ਹਾਂ, ਉਹ ਉਦੋਂ ਤੱਕ ਮਾਰਕੀਟ ਦੇ ਵਿੱਚ ਕਿੰਨੀ ਕੁ ਇਨਵੈਂਟੋਰੀ ਹੈ, ਜੇ ਕਿੰਨੀ ਕੁ ਅਵੇਲੇਬਿਲਿਟੀ ਹੈ, ਉਹ ਉਸ ਹਿਸਾਬ ਨਾਲ ਆਪਾਂ ਦੇਖਾਂਗੇ ਵੀ ਇਹ ਕਿੱਧਰ ਨੂੰ ਜਾ ਰਹੀ ਹੈ। ਪਰ ਫਿਲਹਾਲ ਦੀ ਘੜੀ ਜਿਹੜੀ ਮਾਰਕੀਟ ਆ, ਉਹ ਸੈਲਰਸ ਮਾਰਕੀਟ ਤੋਂ ਸ਼ਿਫਟ ਹੋਣੀ ਸ਼ੁਰੂ ਹੋ ਚੁੱਕੀ ਆ ਤੇ ਆਉਣ ਵਾਲੇ ਨੀਅਰ ਫਿਊਚਰ ਦੇ ਵਿੱਚ ਡੈਫੀਨਿਟਲੀ ਬਾਇਰਸ ਮਾਰਕੀਟ ਵਾਲੇ ਪਾਸੇ ਨੂੰ ਜਾ ਰਹੀ ਆ। ਉਹ, ਅ, ਜਿਵੇਂ ਕਈ ਪ੍ਰਾਪਰਟੀਆਂ ਤੇ ਵੀ ਡਿਪੈਂਡ ਕਰਦਾ ਹੁੰਦਾ ਕਿ ਤੁਸੀਂ ਕਿੱਦਾਂ ਦੀ ਪ੍ਰਾਪਰਟੀ ਦੇਖ ਰਹੇ ਹੋ, ਤੇ ਉਸ ਹਿਸਾਬ ਨਾਲ ਤੁਹਾਨੂੰ ਉਹ, ਅ, ਜਿਹੜਾ ਪ੍ਰੋਪਰ ਗਾਈਡੈਂਸ ਮਿਲਦੀ ਰਹੇ ਤਾਂ ਪਤਾ ਲੱਗ ਜਾਂਦਾ ਕਿ ਤੁਸੀਂ ਹੁਣ ਉਹ ਅ, ਜਿਹੜੀ ਪ੍ਰਾਪਰਟੀ ਖਰੀਦਣੀ ਆ ਜਾਂ ਵੇਚਣੀ ਆ, ਜਾਂ ਤੁਸੀਂ ਥੋੜਾ ਚਿਰ ਫਿਊਚਰ ਦੇ ਵਿੱਚ ਵੇਟ ਕਰ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਅ, ਨਵੀਆਂ ਲਿਸਟਿੰਗਸ ਨੇ, ਅ, ਮੈਂ ਪਹਿਲੀ ਵਾਰੀ ਇਸ ਸਾਲ ਦੇ ਵਿੱਚ ਦੇਖਿਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇੱਕ ਹਜ਼ਾਰ ਉਨਾਹਠ ਨਵੀਆਂ ਲਿਸਟਿੰਗਾਂ ਆਈਆਂ, ਅ, ਬਹੁਤ ਜ਼ਿਆਦਾ ਨੇ। ਅ, ਜਿਵੇਂ ਬੈਕ ਔਨ the market ਹੈਗੀਆਂ ਇੱਕ ਸੌ ਗਿਆਰਾਂ, ਅ, ਕਾਫੀ ਜ਼ਿਆਦਾ ਉਹ ਵੀ ਨੇ। ਤੇ ਪ੍ਰਾਈਸ ਡਿਕਰੀਜ਼ ਆ ਜਿਹੜੀ ਛੇ ਸੌ ਵੀਹ ਦੀ ਹੈ, ਪਹਿਲੀ ਵਾਰੀ ਆ ਵੀ ਛੇ ਸੌ ਵੀਹ ਪ੍ਰਾਪਰਟੀਆਂ ਦੀ ਪ੍ਰਾਈਸ ਇਸ ਹਫਤੇ ਡਿਕਰੀਜ਼ ਹੋਈ। ਪ੍ਰਾਈਸ ਇਨਕਰੀਜ਼ ਤੇਈ ਪ੍ਰਾਪਰਟੀਆਂ ਦੀ ਪ੍ਰਾਈਸ ਵਧੀ ਵੀ ਆ। ਤੇ ਸੋਲਡ ਪੰਜ ਸੌ ਤੇਤੀ ਪ੍ਰਾਪਰਟੀ ਸਿਰਫ ਸੋਲਡ ਹੋਈਆਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ, ਜਿਹੜੀਆਂ ਕਿ ਨਵੀਆਂ ਲਿਸਟਿੰਗਾਂ ਦੇ ਮੁਕਾਬਲੇ ਤਕਰੀਬਨ ਅੱਧੀਆਂ ਹੀ ਨੇ। ਐਕਸਪਾਇਰਡ ਸੰਤਾਲੀ ਪ੍ਰਾਪਰਟੀਆਂ ਹੋਈਆਂ, ਚਾਰ ਪ੍ਰਾਪਰਟੀਆਂ ਵਿਡਰਾਨ ਹੋਈਆਂ ਤੇ ਤੁਸੀਂ ਦੇਖ ਹੀ ਰਹੇ ਹੋ ਕਿ ਦੋ ਸੌ ਤੇਰਾਂ ਪ੍ਰਾਪਰਟੀਆਂ ਨੇ ਜਿਹੜੀਆਂ ਟਰਮੀਨੇਟ ਹੋਈਆਂ, ਜਿਹੜਾ ਜਿਨ੍ਹਾਂ ਦੇ ਵਿੱਚ ਸੈਲਰ ਨੇ ਡਿਸਾਈਡ ਕੀਤਾ ਵੀ ਅਸੀਂ ਅ, ਸਾਨੂੰ ਪ੍ਰਾਈਸ ਨਹੀਂ ਮਿਲ ਰਹੀ ਜਾਂ ਕਿਸੇ ਵੀ ਕਾਰਨ ਕਰਕੇ ਕਿ ਉਹਨਾਂ ਨੇ ਪ੍ਰਾਪਰਟੀਆਂ ਮਾਰਕੀਟ ਦੇ ਵਿੱਚੋਂ ਬਾਹਰ ਕੱਢ ਲਈਆਂ। ਉਹਨਾਂ ਦੇ ਵਿੱਚੋਂ ਕੁਝ ਕੁ ਪ੍ਰਾਪਰਟੀਆਂ ਹੋਣਗੀਆਂ ਜਿਹੜੀਆਂ ਵਾਪਸ ਮਾਰਕੀਟ ਦੇ ਵਿੱਚ ਆਉਣਗੀਆਂ। ਇੱਥੇ ਮੈਂ ਇੰਨਾ ਕੁ ਜਰਾ- ਅ, ਕਹਿਣਾ ਜ਼ਰੂਰ ਚਾਹੂੰਗਾ ਕਿ ਜਿਹੜੀ ਰੀਅਲ ਸਟੇਟ ਹੈ ਨਾ, ਇੱਕ ਬੜਾ ਇੱਕ ਪਲੈਨਿੰਗ ਵਾਲਾ ਕੰਮ ਆ, ਤੇ ਮੈਂ ਅਕਸਰ ਹੀ ਆਪਣੇ ਕਲਾਇੰਟਸ ਨੂੰ ਵੀ ਕਹਿੰਦਾ ਹੁੰਦਾ ਪੇਸ਼ੈਂਸ ਵਾਲਾ ਵੀ ਆ। ਤੇ ਇਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ ਤੇ ਕਿਵੇਂ ਉਹਨੂੰ ਪਲਾਨ ਕੀਤਾ ਜਾਵੇ, ਤਾਂ ਕਿ ਜਿਹੜੇ ਤੁਸੀਂ ਵੀ ਕੋਈ ਵੀ ਫੈਸਲਾ ਲਵੋ ਤਾਂ ਉਹਨੂੰ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਫਿਊਚਰ ਦੇ ਵਿੱਚ ਨਾ ਆਵੇ। ਅਗਰ ਤੁਹਾਨੂੰ ਰੀਅਲ ਸਟੇਟ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਅ, ਸਵਾਲ ਹੋਣ ਤਾਂ ਕਿਰਪਾ ਕਰਕੇ ਮੈਨੂੰ ਜ਼ਰੂਰ ਕਾਲ ਕਰਨੀ ਚਾਰ ਜ਼ੀਰੋ ਤਿੰਨ ਛੇ ਨੌਂ ਨੌਂ ਦੋ ਤਿੰਨ ਪੰਜ ਪੰਜ। ਧੰਨਵਾਦ ਜੀ।